ਅੱਜ ਮੈਂ ਪਹੁੰਚਿਆ ਹੋਇਆ ਸੀ ਪਿੰਡ ਸੌਂਟੀ, ਪਿੰਡ ਸੌਂਟੀ ਤਹਿਸੀਲ ਅਮਲੋਹ ਤੇ ਜ਼ਿਲ੍ਹਾ ਫ਼ਤਿਹਗੜ੍ਹ ਸਾਹਿਬ ਦਾ ਪਿੰਡ ਆ। ਇੱਥੇ ਅੱਜ ਲੰਗਰ ਚੱਲ ਰਿਹਾ ਸੀ ਤੇ ਪ੍ਰਧਾਨ ਜੀ ਨਾਲ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਹੀ।
ਠੀਕ ਹੈ।
ਤੇ ਪਹਿਲਾਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਜੀ ਜਿਹੜਾ ਤੁਸੀਂ ਲੰਗਰ ਚਲਾ ਰਹੇ ਹੋ। ਤੇ ਤੁਸੀਂ ਹਰ ਸਾਲ ਲੰਗਰ ਚਲਾਉਂਦੇ ਜੀ?
ਹਾਂਜੀ, ਹਾਂ ਸਰ, ਸੰਗਤ ਦੀ ਕਿਰਪਾ ਨਾਲ।
ਹਾਂਜੀ।
ਸਾਡੇ ਬੜੇ ਲੰਬੇ ਸਮੇਂ ਤੋਂ, ਪਹਿਲਾਂ ਇਹਨਾਂ ਦੇ ਬਜ਼ੁਰਗ ਸੀ, ਹੁਣ ਅੱਗੇ ਬੱਚੇ ਚੱਲ ਪਏ।
ਹਾਂਜੀ।
ਅੱਗੇ ਦੇ ਅੱਗੇ ਹੁਣ ਅਗਲੀ ਲਾਈਨ ਫੇਰ ਚੱਲ ਰਹੀ ਹੈ ਨਵੇਂ ਬੱਚਿਆਂ ਦੀ।
ਹਾਂਜੀ।
ਤੇ ਸਾਰੇ ਧਰਮਾਂ ਦੇ ਲੋਕ ਸਾਡੇ।
ਠੀਕ ਹੈ ਜੀ।
ਤੇ ਭਾਵੇਂ ਬੇਸ਼ੱਕ ਕਿਸੇ ਕੈਟਾਗਰੀ 'ਚ ਕੰਮ ਕਰ ਰਹੇ ਨੇ, ਪਰ ਬੜੇ ਲਗਨ ਨਾਲ, ਬੜੇ ਪਿਆਰ ਨਾਲ, ਸੇਵਾ ਭਾਵਨਾ ਸਮਝ ਕੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ, ਉਹਨਾਂ ਦੀ ਹਮੇਸ਼ਾ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹੋਏ ਇਹ ਇਲਾਕੇ ਦਾ ਮੰਨਿਆ ਪਰਮੰਨਿਆ ਇਤਿਹਾਸਕ ਪਿੰਡ ਹੈ।
ਹਾਂਜੀ। ਹਾਂਜੀ।
ਕਿਉਂਕਿ ਪਿੰਡ ਸੌਂਟੀ ਵਿਖੇ ਗੁਰੂ ਛੇਵੇਂ ਪਾਤਸ਼ਾਹੀ ਦਾ ਸਥਾਨ ਹੈ, ਜਿਹੜਾ ਕਿ ਆਪ ਇੱਥੇ ਆਏ ਸੀ।
ਹਾਂਜੀ।
ਉਸ ਤੋਂ ਇਲਾਵਾ ਸਾਡੇ ਮੰਦਿਰ ਨੇ।
ਹਾਂਜੀ।
ਤੇ ਇੱਕ ਗੁਰਦੁਆਰਾ ਸਾਹਿਬ ਭਾਈ ਧੰਨਾ ਜੀ ਅੰਦਰ ਨੇ, ਤੇ ਸਾਡੇ ਮਸਜਿਦ ਬਣੀ ਹੋਈ ਹੈ।
ਹਾਂਜੀ।
ਹਰ ਧਰਮ ਦਾ ਜਿਹੜਾ ਵਿਅਕਤੀ ਸਾਡੇ ਇਸ ਨਗਰ 'ਚ ਰਹਿ ਰਿਹਾ। ਤੇ ਸਭ ਤੋਂ ਵੱਡੀ ਗੱਲ, ਬਹੁਤ ਦੁਨੀਆ ਭਰ ਦੇ ਲੋਕ ਬਾਹਰਲੇ ਜਾਂ ਆਲੇ ਦੁਆਲੇ ਸੂਬਿਆਂ ਤੋਂ, ਸਾਡੇ ਨਗਰ ਦੀ ਜ਼ਮੀਨ ਦੇ ਵਿੱਚ ਆਪਣਾ ਯੂਨੀਵਰਸਿਟੀ ਬਣੀ ਹੋਈ ਹੈ।
ਹਾਂਜੀ। ਯੂਨੀਵਰਸਿਟੀ ਬਣੀ ਹੋਈ ਹੈ ਜੀ।
ਤੇ ਦੇਸ਼ ਭਾਰਤੀ ਯੂਨੀਵਰਸਿਟੀ 'ਚ ਹਰ ਤਰ੍ਹਾਂ ਦਾ ਵਿਅਕਤੀ ਤੇ ਸਾਡੇ ਨਗਰ ਦੇ ਬੱਚੇ, ਸਾਰੇ ਇੱਥੋਂ ਵਿੱਦਿਆ ਹਾਸਲ ਕਰਕੇ ਆਪਣੀ ਆਪਣੀ, ਕੋਈ ਡਾਕਟਰ, ਕੋਈ ਕਿਸੇ ਕੈਟਾਗਰੀ 'ਚ ਜਾ ਕੇ ਤੇ ਦੇਸ਼ ਦੀ ਸੇਵਾ ਕਰ ਰਹੇ ਨੇ।
ਹਾਂਜੀ। ਹਾਂਜੀ।
ਸਾਨੂੰ ਇਸ ਗੱਲ ਦਾ ਮਾਣ ਹੈ, ਸਾਡੇ ਇਲਾਕੇ ਦੇ ਵਿੱਚ ਇਹ ਪਿੰਡ ਸ਼ਰੀਫ ਹੈ, ਆਪਸ ਵਿੱਚ ਕੋਈ ਲੜਾਈ ਝਗੜਾ ਨਹੀਂ। ਭਾਵੇਂ ਅਸੀਂ ਕਿਸੇ ਪਾਰਟੀ 'ਚ ਕੰਮ ਕਰਦੇ ਹੋਈਏ, ਭਾਵੇਂ ਕਿਸੇ ਦਾ ਸੇਵਾ ਕਰਦੇ ਹੋਈਏ, ਇਸ ਨਗਰ ਦੇ ਕੋਲੇ ਨੇੜੇ, ਗੋਬਿੰਦਗੜ੍ਹ ਇਤਿਹਾਸਕ ਸ਼ਹਿਰ ਹੈ, ਜਿਹਦੇ 'ਚ ਸਾਡੇ ਸਾਰੇ ਬੱਚੇ ਬੜੇ ਵਧੀਆ ਪੋਜੀਸ਼ਨ ਲੈ ਕੇ ਕੰਮ ਕਰ ਰਹੇ ਹੈ।
ਹਾਂਜੀ।
ਕੋਈ ਫੋਰਮੈਨ ਹੈ, ਕੋਈ ਜਾਣੀ ਅੱਜ ਦੇ ਦਿਨ ਆਪਣਾ ਦਸੌਂਧ ਕੱਢ ਕੇ, ਇਸ ਲੰਗਰ ਦੇ ਵਿੱਚ ਹਰ ਪਰਿਵਾਰ ਨੇ ਹਿੱਸਾ ਪਾਇਆ।
ਹਾਂਜੀ।
ਤੇ ਹੁਣ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਬੱਚੇ ਪ੍ਰਾਪਰਟੀ ਦਾ ਕੰਮ ਕਰਦੇ ਆ।
ਹਾਂਜੀ।
ਉਹਨਾਂ ਨੇ ਕਿਹਾ ਵੀ ਇੱਕ ਦਿਨ ਲੰਗਰ ਫੇਰ ਵਧਾਓ।
ਹਾਂਜੀ।
ਤੇ ਅੱਗੇ 3 ਦਿਨ ਚੱਲਦਾ ਸੀ, ਕੱਲ੍ਹ ਨੂੰ ਫੇਰ ਇੱਕ ਚੌਥਾ ਦਿਨ ਹੈ ਜਿਹੜਾ ਸ਼ੁਰੂਆਤ ਕਰ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ। ਮੈਂ ਸਾਰੀ ਸੰਗਤ ਦਾ, ਭੈਣਾਂ ਦਾ, ਬੀਬੀਆਂ ਦਾ ਧੰਨਵਾਦ ਕਰਦਾ, ਜਿਹੜੇ ਤਿਪ ਤਿਪ ਕਰਕੇ ਦੁੱਧ ਜਿਹੜਾ ਹਰ ਘਰ ਚੋਂ ਇੱਥੇ ਪਹੁੰਚ ਰਿਹਾ, ਕਿਉਂਕਿ ਜਦੋਂ ਸੇਵਾ ਭਾਵਨਾ ਇੱਦਾਂ ਦੀ ਹੋਵੇ, ਫਿਰ ਘਾਟ ਕਾਸੀ ਦੀ ਨਹੀਂ ਰਹਿੰਦੀ।
ਹਾਂਜੀ। ਘਾਟ ਕਾਸੀ ਦੀ ਨਹੀਂ ਰਹਿੰਦੀ।
ਸਾਡੇ ਨਵੇਂ ਬੱਚੇ ਉੱਠ ਰਹੇ ਨੇ, ਨੌਜਵਾਨ ਅੱਗੇ ਨੂੰ। ਤੇ
ਕਹਿੰਦੇ ਤਾਂ ਕਦੇ ਢਾਲ ਮੰਗਣ ਨਹੀਂ ਗਏ, ਆਪਣੇ ਆਪ ਉਰੇ ਢਾਲ।
ਅੱਛਾ ਜੀ।
ਸਾਡੇ ਹਰ ਇੱਕ ਬੰਦਾ ਉਰੇ ਸੇਵਾ ਕਰਦਾ, ਮੁਸਲਮਾਨ ਭਾਈਚਾਰਾ ਵੀ ਆ ਕੇ ਲੰਗਰ।
ਸਾਰੇ ਜਿੰਨੇ ਵੀ ਆ, ਹਰ ਧਰਮ ਦਾ ਬੰਦਾ ਇੱਥੇ ਜਿਹੜਾ ਸੇਵਾ ਕਰਦਾ, ਕੋਈ ਕਿਸੇ ਨੂੰ ਰੋਕ ਥਾਂ ਨਹੀਂ ਹੈ। ਬਲਕਿ ਇੱਥੇ ਜਿਹੜੇ ਬੱਚੇ ਹੈ, ਪਰਿਵਾਰ ਹੈ, ਕੋਈ ਉਗਰਾਹੀ ਨਹੀਂ, ਆਪਣੇ ਆਪ ਉਗਰਾਹੀ ਜਿਹੜੇ ਕਰਦੇ ਆ।
ਹਾਂਜੀ। ਅੱਛਾ ਜੀ।
ਸਾਡੇ ਦਰਮਿਆਨ ਗੁਰਦੁਆਰਾ ਭਾਈ ਧੰਨੇ ਦੇ ਪ੍ਰਧਾਨ ਸਾਹਿਬ ਖੜ੍ਹੇ ਨੇ।
ਬਹੁਤ ਵਧੀਆ ਗੱਲ ਹੈ ਜੀ।
ਹਾਂਜੀ। ਮਸੀਤ ਦੇ ਇੰਚਾਰਜ ਇੱਥੇ ਸਾਡੇ ਮੁਸਲਮਾਨ ਭਾਈਚਾਰੇ ਚੋਂ, ਆਹ ਮੰਦਿਰ ਦੇ ਸਾਡੇ ਗੋਲਡੀ ਜੀ ਨੇ, ਜਿਨ੍ਹਾਂ ਦਾ ਬੇਟਾ ਬਾਹਰ NRI ਹੈ। ਹਾਂਜੀ। ਸਰ ਪਿਆਰਾ ਸਿੰਘ NRI ਨੇ ਇੱਥੇ ਆਪਣਾ ਆਪਣਾ ਦੋਗਾ, ਬਹਾਦਰ ਸਿੰਘ, ਮੈਂ ਕੀ ਕੀ ਦਾ ਨਾਂ ਲਵਾਂ?
ਹਾਂਜੀ, ਸਾਰਿਆਂ ਦੀ ਮਤਲਬ ਨਗਰ ਦਾ
ਸਾਡੇ ਸਾਰੇ ਲੋਕ ਇਸ ਲੰਗਰ ਦੇ ਵਿੱਚ ਹਿੱਸਾ ਪਾਉਂਦੇ ਆ ਤੇ ਸਾਨੂੰ ਵੀ ਖੁਸ਼ੀ ਹੈ, ਚਾਅ ਚੜ੍ਹਦਾ। ਹਾਂਜੀ। ਦੇਖੋ, ਸਾਡੇ ਸੇਵਾਦਾਰ ਆਪਣੇ ਆਪ ਬਰਤਨਾਂ ਦੀ ਸੇਵਾ ਕਰ ਰਹੇ ਆ, ਇੱਧਰ ਸਬਜ਼ੀ ਚੀਰ ਰਹੇ ਨੇ। ਹਾਂਜੀ। ਤੇ ਉੱਧਰ ਸਪਲਾਈ ਚੱਲ ਰਹੀ ਹੈ। ਹਾਂਜੀ। ਇੱਧਰ ਸਾਡੇ ਭੱਠੀਆਂ ਤੇ ਜਿਨ੍ਹਾਂ ਦੀ ਡਿਊਟੀ ਆ, ਹਾਂਜੀ। ਬੜਾ ਵਧੀਆ ਐਨ ਹਿਸਾਬ ਨਾਲ ਪਕਾ ਕੇ ਜਿਹੜਾ ਪਕੌੜਿਆਂ ਦਾ ਲੰਗਰ ਸੰਗਤ ਤੱਕ ਜਾ ਰਿਹਾ। ਤੇ ਅਸੀਂ ਚਾਹੁੰਦੇ ਹਾਂ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਨੂੰ ਸੱਚੇ ਪਾਤਸ਼ਾਹ ਐਦਾਂ ਹੀ ਸਾਰੇ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਦਈਂ ਤੇ ਹਰ ਕੰਮਕਾਰ 'ਚ ਵਾਧਾ ਤੇ ਬਚਤ ਹੋਵੇ, ਫਸਲ ਬਾੜੀ ਸਾਰਿਆਂ ਦੇ ਘਰੇ ਖੁਸ਼ੀ ਖੁਸ਼ੀ ਨਾਲ ਆਵੇ, ਸਾਰੇ ਐਦਾਂ ਹੀ ਯੋਗਦਾਨ ਪਾਉਂਦੇ ਰਹੀਏ। ਜਿਨ੍ਹਾਂ ਦੇ ਘਰੋਂ ਦੁੱਧ ਆ ਰਿਹਾ, ਉਹ ਦੁੱਧ ਦੀ ਜਿਹੜੀ ਹੈ ਸੇਵਾ ਕਰ ਰਹੇ ਆ, ਸੱਚੇ ਪਾਤਸ਼ਾਹ ਉਹਨਾਂ ਦੇ ਘਰਾਂ 'ਚ ਵੀ ਤੰਦਰੁਸਤੀ ਬਖਸ਼ੇ। ਤੇ ਜੋ ਤੁਸੀਂ ਕਵਰ ਕਰਨ ਆਏ ਹੋ ਇੱਥੇ ਸਾਡਾ ਇਹ ਲੰਗਰ ਦਾ ਪ੍ਰੋਗਰਾਮ, ਹਾਂਜੀ। ਸਾਰੀ ਸੰਗਤ ਵੱਲੋਂ, ਸਾਡੇ ਸਾਬਕਾ ਸਰਪੰਚ ਸਾਹਿਬ ਦੀਸ਼ਾ ਜੀ ਖੜ੍ਹੇ ਨੇ, ਹਾਂਜੀ। ਮੌਜੂਦਾ ਵੀ ਇੱਥੋਂ ਗਏ ਨੇ। ਅਸੀਂ ਸਾਰੇ, ਸਾਡੇ 'ਚ ਕੋਈ ਕਿਸੇ ਕਿਸਮ ਦਾ ਵਾਲ ਜਿੰਨਾ ਫਰਕ ਨਹੀਂ ਤੇ ਅਸੀਂ ਚਾਹੁੰਦੇ ਹਾਂ ਅਕਾਲ ਪੁਰਖ ਨੂੰ ਐਦਾਂ ਹੀ ਬਣਾ ਕੇ ਸਾਰਿਆਂ ਤੋਂ ਸੇਵਾ ਲੈਂਦਾ ਰਹੇ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਪਿੰਡ ਸੌਂਟੀ ਦੇ ਪ੍ਰਧਾਨ ਸਾਹਿਬ ਤੇ ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਰਿਹਾ ਜੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਲੰਗਰ ਇਸੇ ਤਰ੍ਹਾਂ ਚੱਲਦੇ ਰਹਿਣ ਤੇ ਜਿਹੜੀ ਗੁਰੂ ਨਾਨਕ ਦੇਵ ਜੀ ਚਲਾਈ ਹੋਈ ਲੰਗਰ ਪ੍ਰਥਾ ਜੀ ਇਸੇ ਤਰ੍ਹਾਂ ਚੱਲਦੀ ਰਹੇ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਇਸੇ ਤਰ੍ਹਾਂ ਲੰਗਰ ਪ੍ਰਥਾ ਨੂੰ ਕਾਇਮ ਰੱਖਿਓ। ਤੇ ਮੈਂ ਇਹੀ ਨੌਜਵਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਕਰੋ ਜੀ। ਧੰਨਵਾਦ ਜੀ।